ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਜੀ, ਸਮੁੰਦਰ ਕੰਢੇ ਇੱਕ ਬੱਚਾ ਖੇਡ ਰਿਹਾ ਸੀ। ਅਚਾਨਕ ਸਮੁੰਦਰ ਦੇ ਵਿੱਚੋਂ ਇੱਕ ਲਹਿਰ ਆਉਂਦੀ ਹੈ ਤੇ ਉਸ ਬੱਚੇ ਦੀ ਚੱਪਲ ਨੂੰ ਨਾਲ ਰੋੜ ਕੇ ਲੈ ਜਾਂਦੀ ਹੈ। ਉਹ ਬੱਚਾ ਜਿਹੜੇ ਸਮੁੰਦਰ ਤੇ ਖੇਡ ਰਿਹਾ ਸੀ, ਉਸ ਦੇ ਕੰਢੇ ਤੇ ਰੇਤ ਦੇ ਉੱਤੇ ਲਿਖ ਦਿੰਦਾ ਹੈਗਾ, ਸਮੁੰਦਰ ਚੋਰ ਹੈ। ਦੂਜੇ ਕੰਢੇ ਤੇ, ਸਮੁੰਦਰ ਦੇ ਦੂਜੇ ਕੰਢੇ ਤੇ ਕੁਛ ਮਛੇਰੇ ਮੱਛੀਆਂ ਫੜ ਰਹਿੰਦੇ ਫੜ ਰਹੇ ਹੁੰਦੇ ਆ ਤੇ ਉਹ ਢੇਰ ਸਾਰੀਆਂ ਮੱਛੀਆਂ ਸਮੁੰਦਰ ਚੋਂ ਕੱਢਦੇ ਆ ਤੇ ਉਹਨਾਂ ਵਿੱਚੋਂ ਇੱਕ ਮਛੇਰਾ ਰੇਤ ਤੇ ਲਿਖ ਦਿੰਦਾ ਹੈ ਕਿ ਸਮੁੰਦਰ ਅੰਨਦਾਤਾ ਹੈ। ਸਮੁੰਦਰ ਦੇ ਤੀਜੇ ਕੰਢੇ ਤੇ ਕੋਈ ਬਜ਼ੁਰਗ ਆਦਮੀ ਤੁਰਿਆ ਜਾਂਦਾ ਹੈ ਤੇ ਉਸ ਨੂੰ ਇੱਕ ਵੱਡੀ ਛਿੱਪੀ ਮਿਲਦੀ ਹੈ ਤੇ ਛਿੱਪੀ ਦੇ ਵਿੱਚੋਂ ਕੀਮਤੀ ਜਵਾਹਰ ਮੋਤੀ ਉਸ ਨੂੰ ਮਿਲਦੇ ਹੈ ਤੇ ਉਹ ਸਮੁੰਦਰ ਦੇ ਕੰਢੇ ਰੇਤ ਤੇ ਲਿਖ ਦਿੰਦਾ ਹੈ ਕਿ ਸਮੁੰਦਰ ਦਾਨੀ ਹੈ। ਕਿਸੇ ਨੌਜਵਾਨ ਦੀ ਸਮੁੰਦਰ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਜਾਂਦੀ ਹੈ ਤੇ ਉਸ ਦੀ ਮਾਂ ਉਸ ਰੇਤ ਦੇ ਕੰਢੇ ਲਿਖ ਦਿੰਦੀ ਹੈ ਕਿ ਸਮੁੰਦਰ ਕਾਤਲ ਹੈ। ਅਚਾਨਕ ਸਮੁੰਦਰ ਦੇ ਵਿੱਚੋਂ ਇੱਕ ਲਹਿਰ ਉੱਠਦੀ ਹੈ ਤੇ ਜੋ ਲਿਖਿਆ ਹੁੰਦਾ ਸਭ ਕੁਝ ਮਿਟਾ ਕੇ ਰੱਖ ਦਿੰਦੀ ਹੈ। ਕਹਿ ਲੋਕ ਸਮੁੰਦਰ ਬਾਰੇ ਕੀ ਕਹਿਣ, ਵਿਸਾਲ ਸਮੁੰਦਰ ਨੂੰ ਇਸ ਦੀ ਕੋਈ ਪਰਵਾਹ ਨਹੀਂ, ਉਹ ਆਪਣੀਆਂ ਲਹਿਰਾਂ ਵਿੱਚ ਰੁੱਝਿਆ ਹੋਇਆ ਹੈ। ਆਪਣੇ ਉਫਾਨ ਅਤੇ ਸ਼ਾਂਤੀ ਉਹ ਖੁਦ ਤੈਅ ਕਰਦਾ ਹੈ। ਜੇਕਰ ਵਿਸਾਲ ਸਮੁੰਦਰ ਵਰਗਾ ਬਣਨਾ ਹੈ ਤਾਂ ਕਿਸੇ ਵੱਲ, ਕਿਸੇ ਦੇ ਫੈਸਲਿਆਂ ਵੱਲ ਧਿਆਨ ਨਾ ਦਿਓ। ਜੋ ਕਰਨਾ ਹੈ ਆਪਣੇ ਹਿਸਾਬ ਨਾਲ ਕਰੋ। ਜੋ ਬੀਤ ਗਿਆ ਉਸ ਦੀ ਚਿੰਤਾ ਵਿੱਚ ਨਾ ਰਹੋ। ਹਾਰ ਜਿੱਤ, ਗਵਾਉਣਾ ਪਾਉਣਾ, ਸੁੱਖ ਦੁੱਖ, ਇਹ ਕਰਕੇ ਆਪਣਾ ਮਨ ਖਰਾਬ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।